ਅੱਜ ਨਗਰ ਕੌਂਸਲ ਦੇ ਕੌਂਸਲਰ ਸਾਹਿਬ ਔਰ ਸਾਡੇ ਜਿਹੜੇ ਮੋਹਤਬਰ ਸਾਥੀ ਹੈ, ਉਹਨਾਂ ਦੀ ਇੱਥੇ ਨਕੋਦਰ ਕਾਂਗਰਸ ਦਫ਼ਤਰ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਦੀ ਗੱਲ ਹੋਈ ਔਰ ਜੋ ਨਗਰ ਦੀਆਂ ਸਭ ਤੋਂ ਵੱਡੀ ਸਮੱਸਿਆ ਸੀਗੀ, ਜੋ ਪਾਣੀ ਨਹੀਂ ਪਹੁੰਚਦਾ ਸੀਗਾ ਪੀਣ ਵਾਲਾ ਹਰ ਜਗ੍ਹਾ ਦੇ ਉੱਤੇ, ਉਹ ਸੈਂਟਰ ਗਵਰਨਮੈਂਟ ਨੇ ਇੱਕ ਅੰਮ੍ਰਿਤ ਟੂ ਸਕੀਮ ਕੱਢੀ ਸੀ। ਉਹ ਸਕੀਮ ਦੇ ਅੰਤਰਗਤ ਜਿਹੜਾ ਨਕੋਦਰ ਸ਼ਹਿਰ ਹੈ, ਇਹਨੂੰ ਨਹੀਂ ਪਾਇਆ ਗਿਆ ਸੀ, ਪਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸਮੂਹ ਕੌਂਸਲਰ ਸਾਹਿਬਾਨਾਂ ਨੇ ਔਰ ਸਾਡੇ ਪ੍ਰਧਾਨ ਜੀ ਨੇ, ਨਵਨੀਤ ਐਰੀ ਜੀ ਨੇ ਇੱਕ ਮਤਾ ਪਾਇਆ ਸੀ ਔਰ ਉਸ ਮਤੇ ਨੂੰ ਅੱਗੇ ਫਾਰਵਰਡ ਕੀਤਾ ਗਿਆ। ਔਰ ਜਿਹੜੀ ਅੰਮ੍ਰਿਤ ਟੂ ਸਕੀਮ ਹੈ, ਇਹਦੇ ਵਿੱਚ ਜਿਹੜੇ ਬਾਈ ਕਰੋੜ ਰੁਪਈਆ ਨਗਰ ਨੂੰ ਆਉਣਾ ਸੀਗਾ, ਜਿਹਦੇ ਨਾਲ ਜਿਹੜੀਆਂ ਜਿਹੜੀਆਂ ਜਗ੍ਹਾ ਦੇ ਉੱਤੇ ਪਾਣੀ ਨਹੀਂ ਪਹੁੰਚਦਾ ਔਰ ਜਿਹੜੀਆਂ ਡੈੱਡ ਪਾਣੀ ਦੀਆਂ ਪਾਈਪਲਾਈਨਸ ਪਈਆਂ ਹੋਈਆਂ, ਉਹ ਪੈਣੀਆਂ ਸੀਗੀਆਂ। ਔਰ ਮੈਂ ਬਹੁਤ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਨਗਰ ਕੌਂਸਲ ਔਰ ਸਾਡੇ ਪ੍ਰਧਾਨ ਜੀ ਦੀ ਮਿਹਨਤ ਦੇ ਸਦਕਾ ਇਹ ਜਿਹੜੀਆਂ ਸਕੀਮ ਹੈ ਪਾਸ ਹੋਈ ਹੈ ਔਰ ਇਹ ਬਾਈ ਕਰੋੜ ਦਾ ਟੈਂਡਰ ਇੱਕ ਕੰਪਨੀ ਨੂੰ ਹੋ ਗਿਆ। ਇਹ ਜਿਹੜਾ ਟੈਂਡਰ ਹੈ, ਇਹਦੇ ਵਿੱਚ ਸੈਂਟਰਲ ਗਵਰਨਮੈਂਟ ਦੇ ਪੰਜਾਹ ਪਰਸੈਂਟ ਔਰ ਪੰਜਾਬ ਸਰਕਾਰ ਦੇ ਪੰਜਾਹ ਪਰਸੈਂਟ ਪੈਸੇ ਪੈਣੇ ਹੈ। ਔਰ ਇਹ ਸਾਡੀ ਜਿਹੜੀ ਨਗਰ ਕੌਂਸਲ ਹੈ, ਬਹੁਤ ਅ, ਤੇਜ਼ੀ ਨਾਲ ਇਸ ਕੰਮ ਨੂੰ ਕਰਾਉਣਾ ਚਾਹੁੰਦੀ ਹੈ, ਕਿਉਂਕਿ ਪੀਣ ਵਾਲਾ ਪਾਣੀ ਮੁਹੱਈਆ ਕਰਾਉਣਾ ਸੈਂਟਰ ਦੀ ਇੱਕ ਸਕੀਮ ਹੈਗੀ ਸੀ। ਸੋ ਇਹ ਸਕੀਮ ਦੇ ਅੰਤਰਗਤ ਸ਼ਹਿਰ ਨੂੰ ਪੂਰਾ ਜਿਹੜਾ ਹੈ ਉਹ ਫਾਇਦਾ ਮਿਲੇਗਾ ਔਰ ਇਹ ਗਵਰਨਮੈਂਟ ਆਪਣਾ ਜਿਹੜਾ ਪੈਸਾ ਜਲਦੀ ਤੋਂ ਜਲਦੀ ਜਮ੍ਹਾਂ ਕਰਾ ਕੇ ਜਿਹੜੀ ਸੀਵਰੇਜ ਬੋਰਡ ਜਿਹਨੇ ਇਹ ਸਾਰੀ ਸਕੀਮ ਨੂੰ ਅੱਗੇ ਚਲਾਉਣਾ ਹੈ ਔਰ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਨਾ ਹੈ, ਉਹਨੂੰ ਜਿਹੜਾ ਤੇਜ਼ੀ ਦੇ ਨਾਲ ਸਰਕਾਰ ਦੇਖੇ ਔਰ ਇਹ ਕੰਮ ਤੇਜ਼ੀ ਨਾਲ ਹੋਵੇ, ਤਾਂ ਜੋ ਸਾਡੇ ਨਗਰ ਦੀ ਜਿਹੜੀ ਇਹ ਸਮੱਸਿਆ ਕਈ ਸਾਲਾਂ ਤੋਂ ਸੀਗੀ, ਨਗਰ ਕੌਂਸਲ ਦੇ ਮਾਧਿਅਮ ਨਾਲ ਜਲਦੀ ਤੋਂ ਜਲਦੀ ਹੱਲ ਹੋਵੇ। ਧੰਨਵਾਦ।
Client company.